Yeah. Yo, what's it? Moose Wala baby.
Just arrived live.
Tell 'em where you from, man.
ਹੋ ਉਮਰ ਦੇ ਹਿਸਾਬ ਨਾਲ ਦੂਣਾ ਰੁਤਬਾ, ਥੋੜ੍ਹਾ ਨਹੀਂ ਉਹ ਬਾਹਲਾ ਅਖਲਾਕੀ ਚੱਲਦਾ। ਅੱਖਾਂ 'ਚ ਅਦੱਬੀ ਕੋਈ ਸ਼ੈ ਬੋਲਦੀ, ਐਵੇਂ ਨਹੀਂ ਕੋਈ ਦੁਨੀਆ ਤੋਂ ਆਕੀ ਚੱਲਦਾ। ਓ ਪਿਛਲੇ ਕੋਈ ਕਰਮਾਂ ਦਾ ਧਣੀ ਲੱਗਦਾ, ਜਾਂ ਫੇਰ ਮਿਹਰਬਾਨ ਐ ਖਵਾਜਾ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ।
ਕਈਆਂ ਨਾ ਜਵਾਨੀ ਤੇ ਲੰਘ ਗਈ ਬਾਜ, ਹੁਣ ਕਿਹੜੀਆਂ ਗੱਲਾਂ। ਨਾ ਨਾ, ਬਾਜ ਤੇ ਜਵਾਨੀ ਆਉਂਦੀ ਹੁੰਦੀ। ਪੜ੍ਹੋ ਇਤਿਹਾਸ ਕਿਤੇ ਬਾਜ ਦਾ। 40 ਸਾਲਾਂ ਬਾਅਦ ਬਾਜ ਉੱਡਦਾ ਜੇ ਫੇਰ।
ਓ ਲੋਕਾਂ ਦਿਆਂ ਤੁਰਿਆਂ ਤੇ ਪੈੜਾਂ ਬਣੀਆਂ, ਜੱਟ ਵਾਂਗੂ ਤੁਰਿਆਂ ਤੇ ਰਾਹ ਨਹੀਂ ਬਣੇ। ਹੋ ਦੁਨੀਆ ਦੇ ਬਣੇ ਨੇ ਚਹੇਤੇ ਬਹੁਤੀ, ਪਹਿਲੇ ਵਾਂਗੂ ਕਿਸੇ ਦੇ ਖੁਦਾ ਨਹੀਂ ਬਣੇ। ਖੁਦ ਨਾਲ ਖੁਦ ਜਿਹਾ ਖਿੱਤਾ ਚੱਕਿਆ, ਬਸ ਕੱਲਾ ਚੱਕਿਆ ਨਹੀਂ ਮਿੱਠੀਏ।
ਨਾ, ਨਾ, ਨਾ।
ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ
ਮੇਰੇ ਵੀਰ ਨੇ ਵਾਜਾ ਨਹੀਂ ਚੁੱਕਿਆ ਤੇ ਮੈਂ ਕੰਪਿਊਟਰ ਤੇ ਨਿੱਕੇ ਨਿੱਕੇ ਕੰਮ ਨਹੀਂ ਕੀਤੇ, ਪਾਸਪੋਰਟ ਸਾਈਜ਼ ਦੀ ਫੋਟੋ ਨਹੀਂ ਖਿੱਚੀ।
ਪੈਣ ਰਿੰਕਲਾਂ, ਇਸ ਹਿਸਾਬ ਨਾਲ ਕੋਈ ਜਵਾਨ ਨਹੀਂ ਹੁੰਦਾ। ਮੰਨਿਆ ਤਰੱਕੀ ਲੋਕਾਂ ਬਹੁਤ ਕੀਤੀ ਹੋਊ, ਪਰ ਇੰਨੀ ਛੇਤੀ ਕੋਈ ਮਹਾਨ ਨਹੀਂ ਹੁੰਦਾ। ਤਖਤਾ ਜ਼ਮਾਨੇ ਦਾ ਪਲਟ ਹੋ ਗਿਆ, ਬਦਲੇ ਨੇ ਦਿੱਤੀਆਂ ਰਵਾਜਾਂ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਓ ਬਹੁਤਿਆਂ ਦੀ ਹੇਟ ਦਾ ਉਹ ਹਿੱਸਾ ਬਣਿਆ, ਬਹੁਤੇ ਉਹਨੂੰ ਇੱਥੇ ਚਾਹੁੰਦੇ ਚਾਹੁੰਦੇ ਮਰ ਗਏ। ਦੁਨੀਆ ਤੇ ਚੜ੍ਹਤ ਦੇ ਝੰਡੇ ਝੂਲਦੇ, ਬੜੇ ਉਹਨੂੰ ਸ਼ਹਿਰ 'ਚ ਹਲਾਉਂਦੇ ਮਰ ਗਏ।
ਵੇਖਿਆ ਹੀ ਆ।
ਨਾਲੋਂ ਜ਼ਿਆਦਾ ਜਿਹਦੀ ਹਾਰ ਬੋਲਦੀ, ਇੱਥੋਂ ਲਾ ਲੈ ਕੀ ਐ ਅੰਦਾਜ਼ਾ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ
ਇੱਥੇ ਇੱਕ ਗੱਲ ਆ, ਵੱਡਾ ਵੀਰ ਆ ਨਾ ਸਿੱਧੂ ਦਾ, ਜ਼ਿੰਦਗੀ 'ਚ ਅਜੇ ਤੱਕ ਹਾਰ ਮਿਲੀ ਨਹੀਂ, ਸ਼ਰਤਾਂ ਵੀ ਜਿੱਤਿਆ, ਹਰ ਪਾਸੇ ਜਿੱਤਿਆ।
ਤੂੰ ਦੇਖੀਂ ਉੱਥੇ ਕਰੂੰ ਸਜਦੇ, ਜਿੱਥੇ ਜਿੱਥੇ ਪੈਣੇ ਬਿੱਲੋ ਪੈਰ ਜੱਟ ਦੇ। ਵੱਡਿਆਂ ਘਰਾਣਿਆਂ ਨਾਲ ਪਿੱਠ ਜੁੜਦੀ, ਵੱਡੇ ਵੱਡੇ ਬੰਦਿਆਂ ਨਾਲ ਵੈਰ ਜੱਟ ਦੇ। ਓ ਦੱਸ ਖੱਬੀ ਖਾਨ ਕਿੱਥੇ ਸਾਡੇ ਮਾਲਵਾ ਦੁਆਬਾ ਕੀ ਐ ਮਾਝਾ ਮਿੱਠੀਏ।
ਖੱਬੀ ਖਾਨ। ਕਿੱਥੇ ਆ ਦੱਸੋ? ਪੰਜਾਬ ਹੀ ਛੱਡੋ, ਆਪਾਂ ਭਾਰਤ ਨੂੰ ਲਲਕਾਰਤਾ। ਲਿਆਓ ਫੋਟੋਗ੍ਰਾਫਰ ਪੂਰੇ ਭਾਰਤ ਚੋਂ ਹੀ। ਆਓ ਸਾਡੇ ਨਾਲ ਟੱਕਰੇ ਜਿਹਨੇ ਟੱਕਰਨਾ। 18 ਤੋਂ ਲੈ ਕੇ 50 ਸਾਲ ਤੱਕ ਆ ਜੇ, ਜਿਹਨੇ ਵੇਖਣਾ ਵੇਖ ਲੇ।
ਓ ਮੋਢਿਆਂ ਤੇ ਕਾਲਜੀ ਦੇ ਪਾਉਂਦਾ ਬੋਲੀਆਂ, ਬੀਬਾ ਝਲਕਾਰ ਜੀ ਦੀ ਸ਼ਾਇਰੀ ਬਣਦੀ। ਓ ਗਿਣਤੀ ਦੇ ਦਿਨ ਉਹ ਜਿਉਂਦੇ ਜੱਗ ਤੇ, ਤਰੱਕੀ ਜਿਹਦੀ ਵੈਰੀ ਬਣਦੀ। ਓ ਮਰਦ ਮਸ਼ੂਕਾਂ ਵਾਂਗੂ ਮੌਤ ਉਡੀਕਦਾ, ਖੌਰੇ ਕਦੋਂ ਖੜਕਾਊ ਦਰਵਾਜ਼ਾ ਮਿੱਠੀਏ। ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ। ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਇਹ ਮੇਰੇ ਵੀਰ ਨੇ ਤਰੱਕੀ ਛੇਤੀ ਕਰ ਲਈ ਨਾ, ਨਿੱਕਾ ਸੀ ਨਾ।
ਬੇਬਾਕ ਬਾਡੀ ਲੈਂਗੁਏਜ ਮਿੱਠੀਏ, ਗੀਤਾਂ ਵਿੱਚ ਹੱਠੀ ਜੇ ਟੱਚ ਬੋਲਦਾ, ਐਵੇਂ ਨਹੀਂ ਉਹ ਦੁਨੀਆ ਖਿਲਾਫ ਹੋਈ ਨੀ। ਲੋੜ ਤੋਂ ਜ਼ਿਆਦੇ
ਮੁੰਡਾ ਸੱਚ ਬੋਲਦਾ।
ਲੋੜ ਤੋਂ ਜ਼ਿਆਦੇ ਮੁੰਡਾ ਸੱਚ ਬੋਲਦਾ। ਆਓ ਜ਼ਿੰਦਗੀ ਦਾ ਜੰਗਨਾਮਾ ਫਿਰੇ ਲਿਖਦਾ, ਬਣਿਆ ਨੇ ਸਭਾਂ ਤੇ ਹੀਰਾਂ ਲਿਖੀਆਂ। ਦਿੱਤੀ ਨੀ ਤਸਵੀਰ ਕਿਤੇ ਮੁੱਲ ਨਾ ਕਰੋ, ਅੰਤ ਨੂੰ ਤੂੰ
ਦੇਖ ਤਸਵੀਰਾਂ ਵਿਕੀਆਂ।
ਆਓ ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ।
ਹੋਇਆ ਨਾ ਫਿਰ।
ਤੇ ਆਈਆਂ ਜੱਗ ਤੇ ਆਵਾਜ਼ਾਂ ਮਿੱਠੀਏ। ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ। ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਇਸ ਤਰ੍ਹਾਂ ਕੀਤਾ ਸਿੱਧੂ ਨੇ, ਖਰਾਬ ਕੀਤਾ।